ਮਿੰਟੂ ਜੀ, ਓਲੰਪਿਕਸ ਦੀ ਗੱਲ ਹੋਈ ਹੈ ਤੇ ਆਪਾਂ ਉਧਰ ਹੀ ਇੱਕ ਅੱਧੀ ਗੱਲ ਹੋਰ ਕਰ ਲਈਏ।
ਜੀ।
NeerajChopra ਤੋਂ ਬਹੁਤ ਉਮੀਦਾਂ ਸੀ ਆਪਾਂ ਨੂੰ, ਗੋਲਡ ਦੀਆਂ ਸੀ ਖੈਰ, ਪਰ ਚਲੋ ਗੋਲਡ ਨਹੀਂ ਤਾਂ ਸਿਲਵਰ ਸਹੀ।
ਜੀ ਜੀ ਜੀ
ਤੇ ਉਹਦੇ ਵਿੱਚ ਨਾ ਇੱਕ ਬੰਦਾ ਹੋਰ ਸ਼ੁਰਲੀ ਵਾਂਗੂ ਬੜਾ ਨਿਕਲਿਆ, ਉਹਦੀ ਤਾਰੀਫ ਕਰਨੀ ਵੀ ਬਣਦੀ ਆ। ਪਾਕਿਸਤਾਨ ਵਾਲਾ ਮੁੰਡਾ, ਆਪਣਾ ਭਾਈਚਾਰਾ, ਪੰਜਾਬੀ ਬੰਦਾ ਉਹ ਵੀ ਚਲੋ, ਪਰ ਕੀਤੀ ਕਮਾਲ ਉਹਨੇ ਵੀ ਨਾ।
ਜੀ ਜੀ। ਉਹ ਇੱਕ ਉਹ ਗੀਤ ਸੀਗਾ ਨਾ, ਹੁਣ ਕਿਹੜਾ ਕਲਾਕਾਰ ਦਾ ਸੀਗਾ ਉਹ? ਨਹੀਂ, ਉਹਦੇ 'ਚ ਨਾ ਸ਼ਾਇਦ ਸਿੱਧੂ ਮੂਸੇਵਾਲੇ ਦੇ ਇੱਕ ਗੀਤ 'ਚ ਨਾ ਇੱਕ ਕਮੈਂਟਰੀ ਹੈ ਸ਼ੁਰੂ 'ਚ, ਉਹ ਵੇਖ ਲਾ ਮੂਸੇ ਪਿੰਡ ਤੋਂ ਉੱਠਿਆ ਤੂਫਾਨ ਵੇਖ ਲਾ, ਕੁਛ ਇਸ ਤਰ੍ਹਾਂ ਦਾ ਨਾ।
ਹਾਂ ਜੀ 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 ਬਿਲਕੁਲ।
ਇਹ ਤੂਫਾਨ ਹੀ ਉੱਠਿਆ ਹਜ਼ੂਰ, ਇਹ ਇਧਰਲੇ ਪਾਸਿਓਂ, ਲਹਿੰਦੇ ਵਾਲੇ ਪਾਸਿਓਂ ਇਹ ਤੂਫਾਨ ਆ, ਇਹ ਤੂਫਾਨ ਆ, ਤੇ ਇਹ ਨਹੀਂ ਸੀ ਰੁਕਣਾ ਕਿਸੇ ਤੋਂ।
ਹੂੰ ਬਿਲਕੁਲ। ਹੂੰ ਜੀ
ਤੇ ਇਹ ਤੂਫਾਨ ਜਿਹੜਾ ਸੀਗਾ ਨਾ, ਕਿਸੇ ਨੇ ਨਾ ਕੋਈ ਕਿਤਾਬ ਲਿਖੀ, ਤੁਹਾਡੇ ਵਰਗਾ ਲੇਖਕ ਸੀਗਾ, ਹੁਣ ਤੁਸੀਂ ਮੁਸਕਰਾ ਪਏ ਨਾ,
ਜੀ। ਮੈਂ ਇਹ ਸਮਝਿਆ ਸਾਡੇ ਵਰਗਾ ਮਤਲਬ ਕਿੱਦਾਂ, ਮੈਂ ਉਹ ਤੁਹਾਡੀ ਗੱਲ ਤੋਂ ਪਤਾ ਲੱਗੂ।
ਤੁਹਾਡੇ ਵਰਗਾ ਵੀ ਰਾਈਟਰ ਸੀਗਾ ਕੋਈ ਵੀ, ਤੁਸੀਂ ਰਾਈਟਰ ਹੋ, ਪ੍ਰੋਫੈਸ਼ਨਲ ਰਾਈਟਰ ਹੋ ਯਾਰ, ਤੁਸੀਂ ਇਸ ਗੱਲ ਤੇ ਸੰਗਿਆ ਨਾ ਕਰੋ, ਖੁੱਲ੍ਹ ਕੇ ਕਿਹਾ ਕਰੋ ਕਿ ਅਸੀਂ ਰਾਈਟਰ ਹਾਂ ਯਾਰ।
ਜੀ ਜੀ। ਹੂੰ
ਅੱਛਾ, ਤਾਂ ਉਹਦੀ ਕਿਤਾਬ ਵੇਂਦਿਆਂ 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 ਨਾ ਬੜੀ ਜ਼ਿਆਦਾ ਵਿਕੀ, ਤੇ ਅਖੀਰ ਹੋਇਆ ਕੀ ਕਿ ਉਹਦੇ ਕੋਲ ਇੱਕ ਮੇਰੇ ਵਰਗਾ ਪੱਤਰਕਾਰ ਚਲਾ ਗਿਆ।
ਜੀ। ਹੂੰ
ਉਸਨੇ ਆਖਿਆ ਜੀ ਕਮਾਲ ਹੋ ਗਈ ਸਾਹਿਬ, ਸੁਖਮ ਸਾਹਿਬ, ਤੇ ਤੁਸੀਂ ਕਮਾਲ ਹੀ ਕਰ ਦਿੱਤੀ, ਰਾਤੋਂ ਰਾਤ ਸਟਾਰ ਬਣ ਗਏ।
ਹੂੰ ਜੀ।
ਉਹਨੇ ਕਿਹਾ ਭਾਈ ਸਾਹਿਬ ਇਹ ਰਾਤ ਬੜੀ ਲੰਬੀ ਸੀ।
ਹੂੰ
ਜਿਵੇਂ ਉਹ ਮਾਈਕਲ ਫੈਲਪਸ ਨੇ ਜਦੋਂ ਸਭ ਤਗਮਿਆਂ ਨਾਲ, ਕਈ ਵਾਰ ਉਹ ਭਗਵੰਤ ਮਾਨ ਦੀ ਫੋਟੋ ਨੂੰ ਪਾਏ ਹੁੰਦੇ ਆ ਤਗਮੇ, ਉਹ ਉਸ ਮਾਮਲੇ, ਚਲੋ ਛੱਡੋ।
ਹੂੰ ਹੂੰ
ਵੈਸੇ 8 PM ਵਾਲੀ ਵਧਾਈ ਸੁਣ ਲਈ ਸੀ ਕੱਲ੍ਹ ਮਾਨ ਸਾਹਿਬ ਨੇ?
ਹੂੰ ਉਹ ਮੈਂ ਥੋੜੀ ਸੁਣੀ।
ਬਖਸ਼ ਦਿਓ ਯਾਰ, ਬਖਸ਼। 8 PM ਵਾਲੀ ਵਧਾਈ ਉਹਨੂੰ ਕਹਿੰਦੇ। ਅੱਜ ਤੋਂ ਇਹ ਫਿਕਸ ਆ ਕਿ ਜਦੋਂ ਇਸ ਤਰ੍ਹਾਂ ਦੀ ਵਧਾਈ ਆ ਜਾਵੇ, ਇਹਨੂੰ 8 PM ਵਾਲੀ ਵਧਾਈ ਕਹਿਣੀ ਆ।
ਹੂੰ
ਤਾਂ ਗੱਲ ਇਹ ਆ ਕਿ ਚਲੋ ਛੱਡੋ। ਹਜ਼ੂਰ ਫੇਲਪਸ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਸੀ, ਮਾਈਕਲ ਫੇਲਪਸ, ਉਹਦੀ ਕਹਾਣੀ ਪੜ੍ਹਿਓ। ਮੈਂ ਹਰੇਕ ਨੂੰ ਸੁਜੈਸਟ ਕਰਦਾ ਉਹਨਾਂ ਬੱਚਿਆਂ ਨੂੰ ਕਿ ਜੇ ਤੁਸੀਂ ਸਪੋਰਟਸ ਜਾਣਾ ਨਾ ਤਾਂ ਫੇਲਪਸ ਨੂੰ ਜ਼ਰੂਰ ਪੜ੍ਹੋ, ਉਹਦੀ ਲਾਈਫ ਤੇ ਕਿਤਾਬ ਵੀ ਹੈ, ਜ਼ਰੂਰ ਪੜ੍ਹਿਓ।
ਜੀ। ਹੂੰ
ਹੋ ਸਕਦਾ ਹੁਣ ਤਾਂ ਲੱਥਾ ਵੀ ਆ ਗਿਆ ਹੋਵੇ।
ਹੂੰ
ਫੈਲਪਸ ਨੂੰ ਇਹੀ ਸਵਾਲ ਇਸੇ ਤਰ੍ਹਾਂ ਦਾ ਹੀ ਕੀਤਾ ਗਿਆ ਸੀਗਾ ਕਿ ਬਈ ਤੁਹਾਨੂੰ ਤੇ ਇੰਨੀ ਸਫਲਤਾ ਮਿਲੀ ਹੈ, ਫਲਾਂ ਫਲਾਂ ਫਲਾਂ।
ਜੀ।
ਉਹਨੇ ਕਿਹਾ ਜੀ ਇਹ ਤੁਹਾਨੂੰ ਵੀ ਮਿਲ ਸਕਦੀ ਹੈ।
ਹੂੰ
ਉਹਨੇ ਗਿਣਾ ਕੇ ਵੀ ਇੰਨਾ ਚਿਰ, ਇੰਨੇ ਸਾਲ, ਇੰਨੇ ਘੰਟੇ ਮੈਂ ਪਾਣੀ 'ਚ ਰਿਹਾ, ਤੁਸੀਂ ਰਹਿ ਲਓ, ਇਹ ਤੁਹਾਨੂੰ ਵੀ ਮਿਲ ਜਾਣੀ ਆ।
ਜੀ। ਓ ਹੂੰ ਕਿਆ ਬਾਤ।
ਮਤਲਬ ਕਿ ਕਹਾਣੀ ਦੀ ਜੇ ਆਪਾਂ ਗਹਿਰਾਈ ਦੇਖੀਏ ਨਾ, arshad nadeem,
ਹੂੰ
ਇਹਨਾਂ ਦਾ ਜ਼ਿਲ੍ਹਾ ਜਾਂ ਕਹ ਲਓ ਕਿ ਲਾਗਲਾ ਸ਼ਹਿਰ ਆ ਖਾਨੇਵਾਲ।
ਜੀ।
ਖਾਨੇਵਾਲ ਦੇ ਨਾਲ ਆ ਇੱਕ ਪਿੰਡ ਮੀਆਂ ਚੰਨੂ।
ਹੂੰ ਜੀ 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 ਜੀ।
ਚੰਨੂ ਜਿਵੇਂ ਆਪਣੇ ਲੰਬੀ ਦੇ ਲਾਗੇ ਆ ਚੰਨੂ, ਤੇ ਇੱਕ ਚੰਨੂ ਆ ਪਟਿਆਲੇ, ਉਹ ਭਵਾਨੀਗੜ੍ਹ ਦੇ ਰਸਤੇ 'ਚ ਚੰਨੂ।
ਚੰਨੂ ਜੀ।
ਇਸੇ ਤਰ੍ਹਾਂ ਮੀਆਂ ਚੰਨੂ ਪਿੰਡ ਹੈ ਇਹਨਾਂ ਦਾ।
ਹੂੰ
ਇਹ 8 ਭੈਣ ਭਰਾ ਸਨ।
ਜੀ।
ਇਹ ਜਿਹੜਾ ਨਦੀਮ ਆ, ਨਦੀਮ ਆਪਦੇ ਪਿਓ ਦੇ ਨਾਲ ਕੰਮ ਕਰਨ ਜਾਂਦਾ ਹੁੰਦਾ ਸੀ।
ਹੂੰ।
ਹੱਡਾਂ ਪੈਰਾਂ ਦਾ ਖੁੱਲ੍ਹਾ ਸੀਗਾ, ਕਿਉਂਕਿ ਇਹਦਾ ਪਿਓ ਕਾਰੀਗਰ ਸੀਗਾ, ਪੱਥਰ ਪੁੱਥਰ ਦਾ, ਇੱਟਾਂ ਉੱਟਾਂ ਦਾ, ਮਿਸਤਰੀ ਕਹਿ ਲਓ।
ਜੀ ਜੀ। ਜੀ ਜੀ ਜੀ। ਹੂੰ।
ਤੇ ਇਹਨੇ ਵੀ ਚਲੇ ਜਾਣਾ, ਪਰ ਇਹਦਾ ਪਿਓ ਹਮੇਸ਼ਾ ਇਹਦੇ ਤੇ ਖਰਚ ਕਰਦਾ ਸੀਗਾ, ਦੁੱਧ ਘਿਓ ਇਹਨੂੰ ਦਿੰਦਾ ਸੀਗਾ, ਚਾਹੇ ਆਮਦਨ ਬੜੀ ਥੋੜ੍ਹੀ ਸੀ।
ਜੀ।
ਹੁਣ ਵੀ ਤੁਸੀਂ, ਅੱਜ ਮੈਂ ਹੁਣੇ ਹੀ ਇਹਨਾਂ ਦੀ ਮਾਤਾ ਦਾ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਸ਼ਾਇਦ ਤੁਸੀਂ ਵੀ ਦੇਖ ਰਹੇ ਸੀ, ਮੈਂ ਪਾਕਿਸਤਾਨ ਦੇ ਚੈਨਲ ਤੋਂ ਦੇਖ ਰਿਹਾ ਸੀ।
ਥੋੜ੍ਹੀ ਸੀ। ਹੂੰ। ਜੀ, ਮੈਂ ਦੇਖ ਰਿਹਾ ਸੀ।
ਜਿਵੇਂ ਪੁਰਾਣੇ ਆਪਣੇ ਨਹੀਂ ਹੁੰਦੇ, ਦੋ ਕਮਰੇ ਹੁੰਦੇ ਸੀਗੇ, ਦੋ ਕੋਠੇ ਪੱਕੇ ਲਾ ਲਓ, ਤੇ ਉਹ ਵਿੱਚ ਬਰਾਂਡਾ ਤੇ ਉਹਦੇ 'ਚ ਮੰਜੀਆਂ ਡੱਠੀਆਂ ਨੇ, ਉਸੇ ਤਰ੍ਹਾਂ ਹੀ ਉਹ ਗੁਲਾਬ ਜਾਮਣ, ਬਿਲਕੁਲ ਦੇਸੀ ਨਵਾਰੀ ਮੰਜੇ।
ਹੂੰ। ਜੀ। ਬਿਲਕੁਲ ਦੇਸੀ ਸਟਾਈਲ ਦਾ ਪੁਰਾਣਾ। ਜੀ।
ਆਪਣੇ ਤੋਂ ਨਵਾਰੀ ਮੰਜੇ ਗਾਇਬ ਹੀ ਹੋ ਗਏ, ਨਵਾਰ ਵਾਲੇ ਮੰਜੇ ਪਏ ਸਨ।
ਹਾਂ, ਬਿਲਕੁਲ। ਜੀ।
ਮਤਲਬ ਕਿ ਇਹ ਬੰਦਾ ਇੰਨਾ ਜ਼ਿਆਦਾ ਗੁਰਬਤ 'ਚ ਪਲਿਆ ਕਿ ਸਹੀ ਢੰਗ ਨਾਲ ਸਕੂਲਿੰਗ ਵੀ ਨਹੀਂ ਹੋਈ।
ਹੂੰ। ਜੀ।
ਅਸਲ ਦੇ ਵਿੱਚ ਕੀ ਹੈ, ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਤੁਸੀਂ ਆਪਣੇ ਇਲਾਕੇ 'ਚ ਆਉਂਦੇ ਨੇ ਬਿਧੀ ਚੰਦ ਸ਼ੀਨਾ ਦੇ ਜਿਹੜੇ ਗਾਂਹ ਕਹਿ ਲਓ ਕਿ ਵੰਸ਼ ਚੋਂ ਹੀ ਆ, ਆਪਾਂ ਉਹਨਾਂ ਨੂੰ ਬਿਧੀ ਚੰਦ ਦਲ ਕਹਿ ਦਿੰਦੇ ਆ।
ਹੂੰ। ਅਗਲੀ ਪੀੜ੍ਹੀ 'ਚ ਉਹਨਾਂ ਦੇ। ਜੀ। ਜੀ ਜੀ।
ਉਹ ਜਿੱਦਣ ਭੋਗ ਪੈਂਦਾ ਹੈ, ਕਿਸੇ ਵੀ ਪਿੰਡ ਆ ਕੇ ਪੜਾਅ ਕਰਦੇ ਆ ਤੇ ਉਹ ਕਿੱਲਾ ਚੁੱਟਦੇ ਆ।
ਜੀ।
ਅਸੀਂ ਛੋਟੇ ਹੁੰਦੇ ਵੇਖਣ ਜਾਂਦੇ ਹੁੰਦੇ ਸਾਂ, ਸਾਡੇ ਪਿੰਡ ਵੀ ਆਉਂਦੇ ਹੁੰਦੇ ਸਨ।
ਹੂੰ।
ਕਿੱਲਾ ਚੁੱਟਣਾ ਮਤਲਬ ਕਿ ਘੋੜਾ ਭਜਾ ਕੇ ਲਿਆਉਣਾ, ਜਿੱਦਾਂ ਨਿਹੰਗ ਸਿੰਘ ਕਰਦੇ ਨੇ, ਤੇ ਬਰਛੇ ਦੇ ਨਾਲ ਉਹ ਗੱਡਿਆ ਹੋਇਆ ਕਿੱਲਾ ਲੈ ਜਾਣਾ।
ਜੀ ਜੀ। ਹੂੰ। ਲੈ ਜਾ।
ਕਈ ਉਹ ਦੋ ਘੋੜਿਆਂ ਤੇ ਆਉਂਦੇ ਨੇ, ਕਿਉਂਕਿ ਉਹ ਬੜੀ ਵੱਡੀ ਕਲਾ ਹੈ ਨਾ।
ਹੂੰ। ਜੀ ਜੀ, ਬਿਲਕੁਲ।
ਕਈ ਵਾਰ ਨਿਹੰਗ ਸਿੰਘਾਂ ਦੇ ਨਾਲ ਹਾਦਸਾ ਵੀ ਹੋ ਜਾਂਦਾ ਹੈ। ਸੋ ਇਹ ਨੇਜਾਬਾਜੀ ਕਹਿੰਦੇ ਨੇ ਉੱਧਰ।
ਜੀ।
ਇਹ ਛੋਟਾ ਹੁੰਦਾ, ਉਹ ਇੱਕ ਇਹਨਾਂ ਦੇ ਸ਼ਹਿਰ ਹੁੰਦਾ ਸੀਗਾ ਇਸ ਤਰ੍ਹਾਂ ਦਾ ਪ੍ਰੋਗਰਾਮ, ਇਹ ਵੇਖਣ ਜਾਇਆ ਕਰਦਾ ਸੀ।
ਜੀ।
ਤੇ ਉਹ ਵਹਿੰਦਿਆਂ ਵਹਿੰਦੇ ਇਹ ਵੀ ਇੱਕ ਨਾ ਨੇਜਾ ਜਿਹਾ ਬਣਾਈ ਫਿਰਦਾ ਸੀ, ਨਿੱਕਾ ਜਿਹਾ ਹੁੰਦਾ ਹੈ, ਔਂਤਰਾ ਹੀ ਸੀਗਾ ਵੈਸੇ, ਚੁੱਪ ਕੀਤਾ ਜਿਹਾ, ਪਰ ਅੰਦਰੋਂ ਬੜਾ ਸ਼ੈਤਾਨ ਸੀ।
ਜੀ ਜੀ। ਹੂੰ ਹੂੰ।
ਇਹਨੇ ਵੀ ਆਪਦਾ ਬਰਛਾ ਜਿਹਾ ਬਣਾ ਲਿਆ ਵੇਖ ਕੇ।
ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਤ ਵਾਲੀ ਗੱਲ।
ਆ ਬਿਲਕੁਲ ਇਹ ਉਦਾਂ ਹੀ ਭੱਜਿਆ ਹੋਇਆ ਕਰੇ ਤੇ ਬਸ ਜਿਵੇਂ ਲੈ ਕੇ ਤੇ ਵਿੱਚ ਚੱਲ ਵੀ ਲੈ ਗਿਆ।
ਹੂੰ।
ਇਸ ਤਰ੍ਹਾਂ ਕਰਦਿਆਂ ਕਰਦਿਆਂ ਨਾ, ਮਤਲਬ ਕਿ ਹੱਡਾਂ ਪੈਰਾਂ ਦਾ ਖੁੱਲ੍ਹਾ ਸੀਗਾ, ਤੇ ਉਹ ਕਿਤੇ ਸਕੂਲ ਦੇ ਵਿੱਚ ਮੌਕਾ ਮਿਲਿਆ, ਇਹਨੇ ਚਲਾ ਕੇ ਮਾਰਿਆ।
ਜੀ। ਹੂੰ।
ਉਹ ਜਿਹੜੇ ਸੀਨੀਅਰ ਸੀ ਸਾਰੇ, ਉਹ ਸਕੂਲੀ ਕੋਚ ਸੀ, ਉਹਨੇ ਆਖਿਆ ਤੇਰਾ ਭਲਾ ਹੋ ਜੇ ਤੇਰਾ।
<laughs> ਹਾਂ, ਸਹੀ ਗੱਲ।
ਇਹ ਕ੍ਰਿਕਟ ਦੀ ਜਿੱਦ ਕਰਦਾ ਸੀ ਆਪਦੇ ਮਾਂ ਪਿਓ ਨਾਲ, ਉਹ ਖੇਡਣ ਨਹੀਂ ਸੀ ਦਿੰਦੇ।
ਜੀ।
ਕ੍ਰਿਕਟ ਦੀ ਗੇਮ ਤੁਹਾਨੂੰ ਪਤਾ ਮਹਿੰਗੀ ਬੜੀ ਹੈ।
ਹੂੰ, ਮਹਿੰਗੀ ਗੇਮ ਜੀ।
ਉਹਨੇ ਆਖਿਆ ਤੇ ਬਲਾ ਹੈ, ਉਹਨੇ ਇੱਧਰ ਤੂੰ ਸੁੱਟਿਆ ਕਰ।
ਹੂੰ।
ਕਰਦਿਆਂ ਕਰਾਉਂਦੇ ਉੱਧਰ ਇਹ ਚੱਲ ਪਿਆ।
ਜੀ।
ਪੈਸਾ ਧੇਲਾ ਹੈ ਨਹੀਂ ਸੀਗਾ।
ਹੂੰ ਹੂੰ।
ਫਿਰ ਚਲੋ ਥੋੜ੍ਹੇ ਬਹੁਤੇ ਕੰਪੀਟੀਸ਼ਨ ਲੜੇ। ਇਹ ਬੰਦਾ ਇੰਨਾ ਵਿਚਾਰਾ ਗੁਰਬਤ ਦਾ ਮਾਰਿਆ ਸੀ ਕਿ ਜਿੰਮ ਜਾਣ ਜੋਗੇ ਪੈਸੇ ਨਹੀਂ ਸਨ।
ਜੀ।
ਜਿਹੜੀ ਪੰਜਾਬ ਯੂਨੀਵਰਸਿਟੀ ਇਹਨਾਂ ਦੀ, ਉੱਥੇ ਜਾਂਦਾ ਸੀਗਾ ਸ਼ਾਇਦ ਲਾਹੌਰ ਦੇ ਵਿੱਚ, ਤੇ ਉੱਥੇ ਜਾ ਕੇ ਇਹ ਜਿੰਮ ਲਾਉਂਦਾ ਸੀਗਾ।
ਹੂੰ। ਜੀ ਜੀ।
ਜਿੰਮ ਲਾਉਂਦਿਆਂ ਕਰਦਿਆਂ ਹੀ ਮਤਲਬ ਕਿ ਇਸ ਤਰ੍ਹਾਂ ਜਾਂਦਾ ਆਉਂਦਾ ਕਿਤੇ, ਤੇ ਉਹ ਬੁਖਾਰੀ ਸੀਗਾ, ਏਸ਼ੀਅਨ ਮੈਡਲਿਸਟ ਸੀਗਾ, ਇਹਨਾਂ ਦਾ ਕੋਚ ਸੀਗਾ, ਉਹਦੀ ਨਿਗਾਹ ਚੜ੍ਹ ਗਿਆ।
ਜੀ। ਹੂੰ।
ਇਹਦੀ ਚੰਗੀ ਕਿਸਮਤ ਇਹ ਸੀ।
ਅੱਛਾ। ਜੀ।
ਉਦੋਂ ਇਹ 55 ਕੇ 60 ਮੀਟਰ ਲਾਉਂਦਾ ਸੀ।
ਜੀ।
ਉਹ ਫਿਰ ਇਹ 66 ਤੇ ਗਿਆ, ਫਿਰ 70 ਤੇ, ਫਿਰ 80 ਤੇ, ਫਿਰ 86, ਫਿਰ ਤੇ ਕਮਾਲ ਹੀ ਕਰੀ ਗਿਆ, ਰਬੜ ਵਾਂਗੂ ਹੀ ਵਾਧਾ ਗਿਆ, ਵਾਧਾ ਗਿਆ।
ਹੂੰ ਜੀ।
ਪਰ ਕਿਉਂਕਿ ਪਾਕਿਸਤਾਨ ਦੇ ਵਿੱਚ ਆਪਾਂ ਨੂੰ ਹੀ ਲੱਗਦਾ ਹੁੰਦਾ ਦੂਰੋਂ ਬੈਠਿਆਂ, ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਆਰਥਿਕ ਹਾਲਾਤ ਠੀਕ ਨਹੀਂ ਹੈ।
ਜੀ।
ਇਹਨੂੰ ਕੋਈ ਵਿਚਾਰੇ ਨੂੰ ਸਪੋਰਟ ਕਰਨ ਵਾਲਾ ਨਹੀਂ ਸੀਗਾ।
ਹੂੰ।
ਵੈਸੇ ਤੇ ਕਾਮਨਵੈਲਥ 'ਚੋਂ ਵੀ ਜਿੱਤ ਲਿਆ ਸੀ ਗੋਲਡ, ਟੋਕੀਓ ਦੇ ਵਿੱਚ ਵੀ ਇਹਦੀ ਪੋਜੀਸ਼ਨ ਪੈ ਗਈ ਸੀਗੀ, ਫੋਰਥ ਸੀ ਸ਼ਾਇਦ।
ਜੀ। ਹੂੰ ਹੂੰ।
ਨੀਰਜ ਨੇ ਬੜਾ ਪਿਆਰ ਕੀਤਾ ਸੀਗਾ ਇਹਨੂੰ, ਕਲਾਵੇ 'ਚ ਲਿਆ। ਤਾਂ ਮਤਲਬ ਕਿ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਜਦੋਂ ਇੱਕ ਮੁਕਾਮ ਤੇ ਵੀ ਪਹੁੰਚ ਗਿਆ, ਤਦ ਵੀ ਬਾਂਹ ਨਹੀਂ ਫੜੀ।
ਹੂੰ ਹੂੰ।
ਦੱਸਦੇ ਆ ਕਿ ਨਵੀਂ ਜੈਵਲਨ ਲੈਣੀ ਸੀ 85,000 ਦੀ, ਉਹ ਨਹੀਂ ਲੈ ਹੋਈ ਵਿਚਾਰੇ ਤੋਂ।
ਜੀ। ਹਾਂ, ਮੈਂ ਫੇਸਬੁੱਕ 'ਤੇ ਵੀ ਇਹ ਚੀਜ਼ ਪੜ੍ਹੀ ਸੀਗੀ।
ਹਾਂਜੀ, ਲੈ ਨਹੀਂ ਹੋਈ ਉਹਦੇ ਤੋਂ।
ਜੀ।
ਉਹਦੇ ਲਈ ਵੀ ਹੁਣ ਇਹਨਾਂ ਦੇ ਪਿੰਡ ਵਾਲੇ ਵਿਚਾਰੇ ਡੋਨੇਸ਼ਨ ਵਗੈਰਾ ਦੇ ਕੇ ਇਹਨੂੰ ਕੰਪੀਟੀਸ਼ਨਾਂ 'ਚ ਭੇਜਦੇ ਰਹੇ।
ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਕਿ ਕੋਈ ਵੱਡਾ ਸਪਾਂਸਰ ਨਹੀਂ ਸੀ ਮਿਲ ਰਿਹਾ, ਕੋਈ ਵੱਡਾ ਇਹਨੂੰ ਆਰਥਿਕ ਗੱਫਾ ਨਹੀਂ ਮਿਲਿਆ।
ਜੀ ਜੀ।
ਆਪਣਾ ਤੇ ਨੀਰਜ ਤੁਸੀਂ ਦੇਖ ਲਓ।
ਹੂੰ।
ਅੱਛਾ, ਉਹ ਵੀ ਸਰਪੰਚ ਆ, ਸਰਪੰਚ ਵੀ ਹੁਣ ਸਾਡੇ ਕੋਲ ਦੋ ਹੋ ਗਏ, ਉਹਨੂੰ ਵੀ ਸਰਪੰਚ ਕਹਿੰਦੇ ਸਨ ਬਚਪਨ ਦੇ ਵਿੱਚ।
ਜੀ। ਬਿਲਕੁਲ ਬਿਲਕੁਲ। ਜੀ।
ਤਾਂ ਮਤਲਬ ਕਿ ਉਹਨੂੰ ਤਾਂ ਕਰੋੜਾਂ ਰੁਪਈਆ ਦੇ ਦਿੱਤਾ।
ਹੂੰ।
ਇਹਨਾਂ ਨੂੰ ਥੋੜੀ ਸਪੋਰਟ ਉਧਰ ਘੱਟ ਮਿਲਦੀ ਹੈ, ਕਿਉਂਕਿ 92 ਤੋਂ ਬਾਅਦ ਮੈਡਲ ਹੀ ਨਹੀਂ ਆਇਆ ਕੋਈ।
ਘੱਟ ਹੈ ਜੀ। ਹੂੰ।
ਦੋ ਹੀ ਐਥਲੀਟ ਸੀ ਅੱਜ ਤੱਕ ਇਹਨਾਂ ਦੀ ਹਿਸਟਰੀ 'ਚ ਜਿਹੜੇ ਮੈਡਲ ਇੰਡੀਵਿਜੂਅਲੀ ਲੈ ਕੇ ਗਏ ਨੇ, ਤੇ 92 ਤੋਂ ਬਾਅਦ ਤੇ ਕੋਈ ਮੈਡਲ ਆਇਆ ਹੀ ਨਹੀਂ ਇਹਨਾਂ ਦਾ, ਹਾਕੀ ਜਿੱਤਦੀ ਰਹੀ ਆ।
ਜੀ।
ਤੇ ਅਖੀਰ ਚਲੋ ਬਈ ਇਹਦੀ ਚੰਗੀ ਕਿਸਮਤ। ਵੈਸੇ ਇਹ ਇਸ ਪਾਸੇ ਆਇਆ ਸੀ ਸਰਕਾਰੀ ਨੌਕਰੀ ਕਰਕੇ, ਇਹਨੂੰ ਇਹ ਸੀ ਵੀ ਸਰਕਾਰੀ ਨੌਕਰੀ ਜਿਹੜੀ ਹੈ ਨਾ ਉਹ ਮਿਲ ਜਾਏਗੀ।
ਹੂੰ।
ਇਹ ਸਪੋਰਟਸ ਕੋਟੇ 'ਚ ਅਪਲਾਈ ਕਰਨ ਵੀ ਗਿਆ ਸੀਗਾ, ਸ਼ਾਇਦ ਉੱਥੇ ਹੀ ਮਿਲਿਆ ਬੁਖਾਰੀ।
ਜੀ। ਹੂੰ।
ਇਹ ਜਦੋਂ ਸਪੋਰਟਸ ਕੋਟੇ 'ਚ ਅਪਲਾਈ ਕਰਨ ਗਿਆ, ਉੱਥੇ ਤੁਹਾਨੂੰ ਪਤਾ ਬੰਦਾ ਨਿਉਂਦਰਾਂ ਆਉਂਦਾ ਹੁੰਦਾ ਵੀ ਕਿਤੇ ਯਾਰ ਫਾਹ ਪੈ ਜਾਵੇ, ਘਰ ਦੇ ਦਿਨ ਫਿਰ ਜਾਣਗੇ।
ਜੀ। ਕੋਸ਼ਿਸ਼ ਸਾਰੇ ਕਰਦੇ, ਬਿਲਕੁਲ।
ਇਹਨੇ ਨਿਉਂਦਰਾਂ ਅੜਾਈਆਂ। ਉਹ PWD ਸ਼ਾਇਦ ਕੋਈ ਇਸ ਤਰ੍ਹਾਂ ਦਾ ਉਹਨਾਂ ਦਾ ਵਾਟਰ ਵਰਕਸ ਸਪਲਾਈ ਜਿੱਦਾਂ ਦਾ ਪਾਣੀ ਵਾਲਾ ਆਪਣਾ ਸਿਸਟਮ ਹੁੰਦਾ, ਆਪਾਂ ਨਹੀਂ ਕਹਿੰਦੇ ਵੀ ਵਾਟਰ ਵਰਕਸ ਮਹਿਕਮਾ, ਇਸ ਤਰ੍ਹਾਂ ਇਹਨੇ ਅਪਲਾਈ ਕੀਤਾ ਸੀਗਾ ਸਪੋਰਟਸ ਕੋਟੇ 'ਚ, ਉੱਥੇ ਨਾ ਹੋ ਗਈ।
ਜੀ। ਹੂੰ ਹੂੰ ਹੂੰ। ਜੀ ਜੀ।
ਇਹ ਬੜਾ ਰੋਇਆ ਕੁਰਲਾਇਆ ਤੇ ਉੱਥੇ ਉਹ ਕੋਚ ਦੀ ਨਿਗਾਹ ਚੜ ਗਿਆ ਵੀ ਇਹ ਬੰਦਾ ਯਾਰ ਠੀਕ ਲੱਗਦਾ ਹੈ।
ਹੂੰ।
ਇਹਦੀ ਉਹਨੇ ਪਰਫਾਰਮੈਂਸ ਜਦੋਂ ਚੈੱਕ ਕੀਤੀ, ਉਹਨੇ ਕਿਹਾ ਯਾਰ ਆਹ ਤੇ ਠੀਕ ਆ ਮੁੰਡਾ।
ਜੌਹਰੀ ਲੱਭ ਗਿਆ ਹੀਰੇ ਵਾਂਗੂ।
ਹਾਂ, ਬਸ ਉਹਨੇ ਫਿਰ ਬੁਖਾਰੀ ਨੇ ਇਹਨੂੰ ਤਰਾਸ਼ਿਆ ਤੇ ਇੱਥੋਂ ਤੱਕ ਪਹੁੰਚਿਆ। ਤੇ ਵੇਖ ਲਓ ਕਿ 92.97 ਲਗਭਗ 93 ਮਾਰੀ ਆ। ਛੇਵੀਂ ਥਰੋ ਵੀ ਇਹਦੀ 90 ਤੋਂ ਪਾਰ ਗਈ ਆ। ਨੀਰਜ ਫਿੱਟ ਨਹੀਂ ਸੀਗਾ। ਮੈਂ ਮਤਲਬ ਕਿ ਮੈਨੇਜਮੈਂਟ ਤੇ ਵੀ ਸਵਾਲ ਕਰੂੰਗਾ ਇੱਥੇ, ਨੀਰਜ 100% ਫਿੱਟ ਨਹੀਂ ਸੀਗਾ ਤੇ ਮੰਨਣਾ ਪਊਗਾ ਸਾਨੂੰ, ਉਹ 100% ਫਿੱਟ ਨਹੀਂ ਸੀ, ਨਹੀਂ ਤਾਂ 90 ਤੋਂ ਉੱਤੇ ਮਾਰ ਜਾਂਦਾ।
ਜੀ। ਹੂੰ। ਕਾਫੀ ਫਾਉਲ ਲਏ ਉਹਨਾਂ ਨੇ ਵੀ, ਹਨਾ?
ਉਹ ਫਿੱਟ ਨਹੀਂ ਸੀਗਾ, ਪਰ ਉਹਨੂੰ ਖੇਡਣਾ ਪੈਣਾ ਸੀਗਾ ਕਿਉਂਕਿ ਉਮੀਦਾਂ ਹੀ ਉਹਦੇ ਤੇ ਸੀਗੀਆਂ ਨਾ।
ਜੀ।
ਸੋ ਇਸ ਕਰਕੇ ਝੰਡਾ ਬਰਦਾਰ ਸੀ ਉਹ, ਇਹਨਾਂ ਗੇਮਾਂ ਦੇ ਵਿੱਚ ਬੜਾ ਵੱਡਾ ਦਾਅਵੇਦਾਰ ਸੀ। ਪਰ ਫਿਰ ਵੀ ਬਾਵਜੂਦ ਇਸ ਦੇ 100% ਫਿੱਟ ਜਾਪਿਆ ਨਹੀਂ, ਤਦ ਵੀ ਅੱਛੀ ਥਰੋ ਲਾਈ ਆ।
ਬਿਲਕੁਲ। ਹੂੰ ਹੂੰ।
ਤੇ ਉਹਨੇ ਇੱਕ ਬੜੀ ਸੋਹਣੀ ਗੱਲ ਕਹੀ, ਉਹਨੇ ਆਖਿਆ ਕਿ ਹਰ ਐਥਲੀਟ ਦਾ ਇੱਕ ਦਿਨ ਹੁੰਦਾ ਤੇ ਦਿਨ ਨਦੀਮ ਦਾ ਸੀਗਾ।
ਜੀ। ਹੂੰ ਹੂੰ। ਬਿਲਕੁਲ।
ਤੇ ਦੋਨਾਂ ਦੀਆਂ ਮਾਵਾਂ ਨੇ ਤੇ ਬਈ ਦਿਲ ਜਿੱਤ ਲਿਆ ਦੋਨਾਂ ਦੀ।
ਕਿਆ ਬਾਤ ਹੈ ਜੀ, ਬਿਲਕੁਲ।
ਉਹਦੀ ਮਾਂ ਨੇ, ਨੀਰਜ ਦੀ ਮਾਂ ਨੇ ਆਖਿਆ, ਉਹਨੇ ਆਖਿਆ ਕਿ ਉਹ ਵੀ ਮੇਰਾ ਬੇਟਾ ਹੀ ਆ, ਭਰਾ ਹੀ ਆ, ਕੋਈ ਨਹੀਂ ਇਹਦਾ, ਕੋਈ ਗੱਲ ਨਹੀਂ, ਜੇ ਜਿੱਤ ਗਿਆ ਤੇ ਸਾਡਾ ਬੱਚਾ ਹੀ ਆ, ਵੀ ਕੋਈ ਗੱਲ ਨਹੀਂ, ਮੁਬਾਰਕ।
ਵਾਹ। ਜੀ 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 ਬਿਲਕੁਲ।
ਤੇ ਉਹਦੀ ਮਾਂ ਨੂੰ ਪੁੱਛਿਆ, ਉਹ ਤੇ ਵਿਚਾਰੀ ਬਿਲਕੁਲ ਹੀ ਜਿੱਦਾਂ ਕਹਿ ਲਓ ਨਾ ਕਿ ਘਰੇਲੂ ਔਰਤ ਤੇ ਬੜੀ ਘੱਟ ਪੜ੍ਹੀ ਲਿਖੀ, ਉਹ ਆਪਦੇ ਅੰਦਾਜ਼ 'ਚ ਜਿਵੇਂ ਉਹ ਬੋਲਦੇ ਉਰਦੂ ਤੇ ਪੰਜਾਬੀ ਮਿਕਸ ਕਰਕੇ ਬੋਲਣ ਡਈ ਸੀ।
ਜੀ। ਹੂੰ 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 ਬਿਲਕੁਲ ਜੀ।
ਉਹ ਕਹਿੰਦੀ ਕਿ ਉਹ ਇਹ ਤੇ ਦੋਨੇ ਆਪਸ 'ਚ ਦੋਸਤ ਨੇ, ਭਰਾ ਨੇ, ਤੇ ਕੋਈ ਗੱਲ ਨਹੀਂ, ਨੀਰਜ ਨੂੰ ਵੀ ਅੱਲਾਹ ਤਾਲਾ ਕਾਮਯਾਬੀ ਬਖਸ਼ੇ।
ਹੂੰ।
ਮਤਲਬ ਕਿ ਦੋਵਾਂ ਦੀਆਂ ਜਿਹੜੀਆਂ ਮਾਵਾਂ ਸੀ ਨਾ, ਉਹਨਾਂ ਨੇ ਸਾਨੂੰ ਇਹ ਜੋੜ ਦਿੱਤਾ।
ਹੁੰਦਾ ਪਿਆ।
ਵੈਸੇ ਤੇ ਲਹਿੰਦਾ ਚੜ੍ਹਦਾ ਪੰਜਾਬ, ਇਹ ਵੀ ਤੇ ਪੰਜਾਬ ਹੀ ਸੀਗਾ ਨਾ, ਹਰਿਆਣਾ ਹਰਿਆਣਾ ਨਹੀਂ ਬਣ ਗਿਆ, ਵੀ ਤੇ ਪੰਜਾਬ ਹੀ ਆ।
ਜੀ। ਹੂੰ। ਬਿਲਕੁਲ ਬਿਲਕੁਲ।
ਸੋ ਗੱਲ ਇਹ ਆ ਕਿ ਬੜੀ ਖੁਸ਼ੀ ਹੋਈ ਦੋਵਾਂ ਦੀਆਂ ਮਾਵਾਂ ਨੇ ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਦਿੱਤੀਆਂ, ਦੋਨੇ ਮਤਲਬ ਕਿ ਪੇਂਡੂ ਔਰਤਾਂ, ਦੋਨਾਂ ਨੇ ਜਿਸ ਤਰ੍ਹਾਂ ਕਹਿ ਲਓ ਕਿ ਨਫ਼ਰਤਾਂ ਨੂੰ, ਸਿਆਸਤਾਂ ਨੂੰ ਪਾਸੇ ਰੱਖ ਕੇ, ਰਾਜਨੀਤੀ ਤੋਂ ਵਿਹੂਣੀਆਂ, ਨਫ਼ਰਤ ਤੋਂ ਵਿਹੂਣੀਆਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ, ਦਿਲ ਜਿੱਤ ਲਿਆ।
ਹੂੰ। ਜੀ ਬਿਲਕੁਲ।
ਮਾਈਆਂ ਜਿਉਂਦੀਆਂ ਰਹਿਣ ਬਾਈ ਜੀ।
ਹੂੰ। ਜੀ ਬਿਲਕੁਲ ਬਿਲਕੁਲ। ਬਲਜੀਤ ਜੀ ਕਹਿ ਰਹੇ ਨੇ ਕਿ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਸਲਾਮ ਸੋਨਾ ਜਿੱਤਣ ਵਾਸਤੇ। ਅੰਮ੍ਰਿਤਪਾਲ ਸਿੰਘ ਕਹਿ ਰਹੇ ਨੇ ਕਿ ਨੀਰਜ ਚੋਪੜੇ ਦੀ ਮਾਤਾ ਨੇ ਬਹੁਤ ਵਧੀਆ ਬਿਆਨ ਦਿੱਤਾ।
ਉਹਦੀ ਮਾਂ ਨੇ ਵੀ ਯਾਰ, ਉਹਨੇ ਵੀ ਕਿਹਾ, ਕਹਿੰਦੀ ਇਹ ਦੋਨੇ ਭਰਾ ਨੇ ਆਪਸ 'ਚ, ਦੋਨੇ ਦੋਸਤ ਨੇ।
ਬਿਲਕੁਲ ਜੀ। ਹੂੰ। ਬਿਲਕੁਲ ਬਿਲਕੁਲ।
ਨੀਰਜ ਬਹੁਤ ਸਪੋਰਟ ਕਰਦਾ ਸੀ ਨਾ ਉਹਦੀ।
ਜੀ ਜੀ।
ਨੀਰਜ ਤੁਹਾਨੂੰ ਯਾਦ ਹੋਣਾ, ਇਹ ਵਿਚਾਰਾ ਪਾਸੇ ਜੇ ਖਲੋਤਾ ਸੀਗਾ ਪਿਛਲੇ ਓਲੰਪਿਕ ਮੁਕਾਬਲਿਆਂ 'ਚ, ਤੇ ਇਹਨੂੰ ਆਵਾਜ਼ ਮਾਰੀ ਸੂ ਤੇ ਆਪਦੇ ਝੰਡੇ ਥੱਲੇ ਆਪਦੇ ਮਤਲਬ ਕਿ ਨਾਲ ਖਿਲਾਰਿਆ, ਫੋਟੋ ਫਰੇਮ 'ਚ ਲਿਆਂਦਾ ਸੀਗਾ।
ਹੂੰ। ਜੀ। ਕਿਆ ਬਾਤ।
ਤਾਂ ਯਾਰ ਇਹ ਇਦਾਂ ਹੀ ਇਹ ਖੇਡਾਂ, ਇਹੀ ਚੀਜ਼ਾਂ ਮੈਂ ਤਾਂ ਹੀ ਦੱਸਦਾ ਕਿ ਖੇਡਾਂ 'ਚ ਬਹੁਤ ਪਾਵਰ ਹੈ ਸੋ ਜੀ।
ਜੀ ਬਿਲਕੁਲ। ਬਣਦਾ ਵੀ ਹੈ, ਕਿੰਨਿਆਂ ਵਾਸਤੇ ਇੱਕ ਮੋਟੀਵੇਸ਼ਨ ਵੀ ਹੈ, ਖੁਸ਼ੀ ਵੀ ਹੈ। ਤੇ ਤੁਸੀਂ ਆਪ ਵੀ ਦੇਖਿਆ ਹੋਣਾ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ ਲੋਕਾਂ ਨੇ ਜਿੰਨੀਆਂ ਪੋਸਟਾਂ ਆਪਣੇ ਬੰਦੇ ਨੇ ਪਾਈਆਂ ਨੇ, ਆਪਣੇ ਖਿਡਾਰੀਆਂ ਦੀਆਂ, ਓਨੀਆਂ ਇਹਦੀਆਂ ਨਦੀਮ ਦੀਆਂ ਵੀ ਪਾਈਆਂ ਹੋਈਆਂ ਨੇ।
ਨਹੀਂ ਦੇਖੋ, ਕੁਝ ਲੋਕ ਨਫ਼ਰਤ ਕਰਦੇ ਹੁੰਦੇ ਆ। ਹੁਣ ਇੱਕ ਮੈਂ ਦੇਖ ਰਿਹਾ ਸੀ ਟ੍ਰੈਂਡ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਇਹਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਆ ਕਿ 92 ਕਿੱਦਾਂ ਮਾਰ ਗਏ।
ਜੀ। ਹੂੰ।
ਉਹਦਾ ਯਾਰ ਤੁਸੀਂ ਚੁਗਾਠਾ ਤੇ ਦੇਖੋ, ਔਰ ਕਿੱਡਾ ਤਗੜਾ ਉਹ, ਉਹਨੇ ਆਪਦੇ ਅੰਦਰ ਦਾ ਜਿਹੜਾ ਜਲਜਲਾ ਸੀਗਾ ਨਾ, ਉਹ ਬਚਾ ਕੇ ਰੱਖਿਆ ਸੀਗਾ।
ਉਹ ਸਹੀ ਗੱਲ ਹੈ, ਕਿੱਡਾ ਲੰਬਾ ਚੌੜਾ ਉੱਚਾ ਬੰਦਾ ਹੈ। ਜੀ। ਹੂੰ।
ਉਹਦਾ ਜਿਹੜਾ ਕੱਲ ਦਾ ਦਿਨ ਸੀਗਾ, ਉਹਨੇ ਉੱਥੇ ਕੱਢਤਾ ਸਾਰਾ ਕੁਝ, ਜ਼ੋਰ ਲਾ ਦਿੱਤਾ।
ਜੀ ਜੀ।
ਕਿਉਂਕਿ ਦੇਖੋ ਜਿਹੜੇ ਐਥਲੀਟ ਹੁੰਦੇ ਉਹਨਾਂ ਨੂੰ ਪਤਾ ਹੈ ਕਿ ਨਾਡਾ ਨੇ ਸਾਨੂੰ ਛੱਡਣਾ ਨਹੀਂ ਹੈ, ਪਤਾ ਨਹੀਂ ਕਦੋਂ ਉਹਨਾਂ ਨੇ ਸੈਂਪਲ ਲੈ ਲੈਣੇ ਆ।
ਜੀ। ਹੂੰ।
ਇਹ ਤੇ 4-4 ਮਹੀਨੇ, 6-6 ਮਹੀਨੇ ਪਹਿਲਾਂ ਵੀ ਇਹ ਚੀਜ਼ਾਂ ਨਹੀਂ ਯੂਜ਼ ਕਰਦੇ, ਤੇ ਅੱਗੇ ਉਹ ਇੰਨੇ ਕੰਪੀਟੀਸ਼ਨ ਲੜ ਚੁੱਕਾ, ਨਵਾਂ ਤਾਂ ਆਇਆ ਨਹੀਂ।
ਜੀ। ਹੂੰ।
ਆਪਾਂ ਕਹਿ ਦਈਏ ਕਿ ਬੰਦਾ ਯਾਰ ਆਇਆ ਤੇ ਉਹਨੇ ਨੀਰਜ ਨੂੰ ਹਰਾ ਦਿੱਤਾ ਨਾਲ ਦੇ।
ਹੂੰ।
ਯਾਰ ਸਾਨੂੰ ਨਾ ਥੋੜੀ ਹਾਰ, ਮੈਨੂੰ ਲੱਗਦਾ ਕਿ ਪਚਾਉਣ ਦੀ ਨਾ ਥੋੜੀ ਦਵਾਈ ਘੁੱਟੀ ਲੈਣੀ ਚਾਹੀਦੀ ਆ।
ਜੀ ਜੀ।
ਅਸੀਂ ਨਫ਼ਰਤ, ਜੇ ਤਾਂ ਉਹ ਹਾਰ ਜਾਂਦਾ ਨੀਰਜ, ਹਾਂ ਬੜਾ ਤਾਂ ਬੜਾ ਹੀ ਰਹਤਾ ਹੈ, ਬੜਾ ਤਾਂ ਬੜਾ ਹੀ ਰਹਤਾ ਹੈ।
ਹੂੰ।
ਅਰੇ ਭਾਈ ਹੁਣ ਉਹ ਜਿੱਤ ਗਿਆ ਤਾਂ ਤੁਸੀਂ ਵੱਡੇ ਦਾ ਫਰਜ਼ ਅਦਾ ਕਰੋ ਵੀ ਛੋਟੇ ਲਵ you ਯਾਰ, ਜਿੱਤ ਗਿਆ ਤੂੰ, ਮਾਦਾ ਰੱਖੋ ਯਾਰ।
ਸਹੀ ਗੱਲ ਹੈ। ਹੂੰ। ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ। ਮਿੰਟੂ ਜੀ, ਆਪਣੇ ਨਾਲ 1000 ਤੋਂ ਪਲੱਸ ਦੋਸਤ ਜੁੜ ਚੁੱਕੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਬਾਤ ਹੈ ਜੀ।
ਨੈਟ ਦੀ ਕੋਈ ਥੋੜੀ ਬਹੁਤੀ ਸਮੱਸਿਆ ਹੋ ਜਾਂਦੀ ਹੈ ਜੀ, ਮਾੜਾ ਮੋਟਾ ਚੱਲਦਾ ਰਹਿੰਦਾ ਵਿੱਚ।
ਹਾਂਜੀ, ਨੈਟ ਤੇ ਹੋ ਜਾਣਾ, ਇਸ਼ਕ ਪੇ ਜ਼ੋਰ ਨਹੀਂ ਤਾਂ ਮੀਆਂ ਬਾਈ ਨੈਟ ਤੇ ਵੀ ਕਈ ਵਾਰ ਸਾਡਾ ਜ਼ੋਰ ਨਹੀਂ ਰਹਿੰਦਾ।
ਜੀ।
ਕੋਈ ਗੱਲ ਨਹੀਂ, ਥੋੜਾ ਆਪਾਂ ਕੋਈ ਨਹੀਂ, ਜਿਹੜੀ ਕੋਈ ਚੀਜ਼ ਜਿਹੜੀ ਰੁਕ ਗਈ ਹੋਈ ਤਾਂ ਜੇ ਤੁਸੀਂ ਦੁਬਾਰਾ ਕੋਈ ਸੁਣਨੀ ਚਾਹੁੰਦੇ ਹੋ, ਕੋਈ ਮਿਸ ਹੋ ਗਈ ਹੈ, ਤੇ ਮੈਂ ਜ਼ਰੂਰ ਬੋਲ ਦੇਵਾਂਗਾ, ਕੋਈ ਗੱਲ ਨਹੀਂ।
ਜੀ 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 ਮੰਨੂ ਜੀ ਕਹਿ ਰਹੇ ਨੇ ਕਿ ਅੱਜ ਵਿਨੇਸ਼ ਫੋਗਾਟ ਦੇ ਮੈਡਲ ਦਾ ਵੀ ਕੋਈ ਡਿਸੀਜਨ ਆਉਣਾ ਸੀ ਤਾਂ ਵੀ।
ਮੁਸ਼ਕਲ ਹੈ ਸਰ, ਮੈਂ ਇਸ ਗੱਲੋਂ ਕਹਿ ਲਓ ਕਿ ਮੈਂ ਆਸਵੰਦ ਨਹੀਂ ਹਾਂ।
ਜੀ।
ਚਲੋ ਜੇ ਲੱਗ ਜਾਵੇ ਤੁੱਕਾ ਤੇ ਤੁੱਕਾ ਹੀ ਆ, ਅਪੀਲ ਕੀਤੀ ਹੋਈ ਆ ਆਰਬਿਟ੍ਰੇਸ਼ਨ ਦੇ ਵਿੱਚ ਸ਼ਾਇਦ ਤਾਂ, ਪਰ ਮੈਂ ਆਸਵੰਦ ਨਹੀਂ ਹਾਂ ਕਿਉਂਕਿ ਉਹ ਇਦਾਂ ਦਾ ਕੰਮ ਨਹੀਂ ਉੱਥੇ ਹੁੰਦਾ, ਬਹੁਤ ਮੁਸ਼ਕਲ ਹੈ।
ਹੂੰ ਹੂੰ ਜੀ ਜੀ
ਚਲੋ ਜੇ ਆ ਜਾਵੇ ਤੇ ਖੁਸ਼ੀ ਹੈ। ਮੈਂ ਤਾਂ ਬਾਈ ਵਿਨੇਸ਼ ਨੂੰ ਕਹਿ ਲਓ ਕਿ ਇਸ ਓਲੰਪਿਕ ਦੀ ਪ੍ਰਾਪਤੀ ਮੰਨਦਾ ਤੇ ਮੈਂ ਚਾਹੁੰਦਾ ਕਿ ਉਹ ਹੋਰ ਖੇਡੇ ਯਾਰ, ਜਿਵੇਂ ਸ਼੍ਰੀਜੇਸ਼ ਨੂੰ ਕਿਹਾ ਨਾ ਵੀ ਹੱਥ ਜੋੜ ਕੇ, ਤਾਂ ਚਲੋ ਉਹ ਤਾਂ ਕੋਚ ਬਣ ਗਿਆ।
ਹੂੰ ਬਿਲਕੁਲ। ਜੀ
ਵਿਨੇਸ਼ ਨੂੰ ਵੀ ਕਹਿੰਦੇ ਕਿ ਸਾਡੀ ਬੱਚੀ ਕਹਿ ਲਓ ਜਾਂ ਭੈਣ ਕਹਿ ਲਓ ਕਿ ਹੋਰ 2-4 ਸਾਲ ਖੇਡ ਜਾਏ।
ਜੀ। ਬਹੁਤਿਆਂ ਦਾ ਹੌਸਲਾ ਉਹ, ਉਹਨਾਂ ਦੇ ਹੌਸਲੇ ਨਾਲ ਬਹੁਤਿਆਂ ਦੀ ਪ੍ਰੇਰਨਾ ਬਣ।
ਹਾਂਜੀ ਹਾਂਜੀ, ਪ੍ਰੇਰਨਾ ਬਣ ਚੁੱਕੀ ਹੈ ਨਾ, ਆਈਡੀਅਲ ਬਣ ਚੁੱਕੀ ਹੈ।
ਜੀ ਜੀ।